ਸਵਾਗਤ ਹੈ ਸੱਜਣੋ ਤੁਹਾਡਾ sethichatthu dairy farm ਤੇ। ਆਸ ਕਰਦੇ ਹਾਂ ਜਿਹੜੇ ਵੀ ਵੀਰ ਭਰਾ ਆਪਣੇ ਚੈਨਲ ਨਾਲ ਜੁੜੇ ਆ, ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਣਗੇ। ਅੱਜ ਆਪਣੇ ਕੋਲ ਬਹੁਤ ਹੀ ਵਧੀਆ ਟੌਪ ਕਲਾਸ ਦੀ ਦੂਜਾ ਸੂਆ ਸੂਣ ਜਾ ਰਹੀ ਗਾਂ ਆਈ ਆ। ਇਹ ਵੈੜ 10 ਤੋਂ 12 ਦਿਨਾਂ ਦੀ ਕੱਚੀ ਆ ਤੇ 10-12 ਦਿਨਾਂ ਦੇ ਵਿੱਚ ਵਿੱਚ ਸੂ ਪਊਗੀ। ਬਹੁਤ ਜ਼ਿਆਦਾ ਪਲੀ ਆ, ਦੂਜਾ ਸੂਆ ਸੂਣੀ ਆ। ਗਾਂ ਦੀ ਬੋਡੀ ਸਟਰਕਚਰ ਚੈੱਕ ਕਰੋ, ਮੂੰਹ ਦਾ ਫੇਸ ਕੁਆਲਿਟੀ ਵੇਖੋ ਇਹਦੇ ਮੂੰਹ ਦੀ, ਇਹਦੇ ਫੇਸ ਦੇਖੋ ਗਾਂ ਦਾ, ਪੂਰੀ ਫੁੱਲ ਵੱਡੀ ਲੈਂਥ, ਪੂਰੀ ਹਾਈਟ ਆ ਤੇ ਪੂਰੀ ਜੰਮੀ ਪਲੀ ਆ। ਇਹਦੇ ਥਣਾਂ ਸਾਈਜ਼ ਚੈੱਕ ਕਰੋ। ਤੁਹਾਨੂੰ ਖੋਲ ਕੇ ਇੱਕ ਵਾਰ ਗਾਂ ਦਾ ਤੋਰਾ ਚੈੱਕ ਕਰਾਉਣੇ ਆ। ਇੱਧਰ ਦੇਖੋ ਗਾਂ ਦੀ ਫੇਸ ਕੁਆਲਿਟੀ, ਗਾਂ ਦਾ ਤੋਰਾ ਵੇਖੋ, ਬਹੁਤ ਵਧੀਆ ਤੇ ਬਹੁਤ ਚੰਗੀ। 10 ਤੋਂ 15 ਦਿਨ ਲੈਂਦੀ, ਦਿਨੋਂ ਦਿਨ ਗਾਂ ਤੁਰੀ ਆਉਂਦੀ ਆ। ਇਹਦੇ ਥਣਾਂ ਦਾ ਸਾਈਜ਼ ਚੈੱਕ ਕਰੋ, ਮਗਰੋਂ ਕਿੰਨੀ ਵਿਰਲ ਆ ਥਣ ਦੀ। ਇੱਧਰ ਦੇਖੋ, ਫੇਸ ਵੇਖੋ, ਪੂਰੀ ਚਮਕ ਵਾਲੀ ਗਾਂ ਆ ਤੇ ਪੂਰੀ ਜੰਮੀ ਪਲੀ ਆ। ਹੱਥ ਦੀ ਚਵਾਈ ਵਾਲਾ ਥਣ ਆ। ਇੱਧਰ ਦੇਖੋ, ਮਗਰੋਂ ਥਣ ਚੈੱਕ ਕਰੋ, ਵਿਰਲ ਵੇਖੋ ਥਣਾਂ ਦੀ। ਇਹ ਦੇਖੋ, 10 ਤੋਂ 15 ਦਿਨ ਲੈਂਦੀ ਆ। ਜੇ ਕਿਸੇ ਵੀ ਵੀਰ ਭਰਾ ਨੇ ਆਪਣੇ ਨਾਲ ਸੰਪਰਕ ਕਰਨਾ ਹੋਵੇ, ਗਾਂ ਖਰੀਦਣੀ ਹੋਵੇ, ਤਹਿਸੀਲ ਆਪਣੀ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ, ਪਿੰਡ ਆਪਣਾ ਖੇਮਕਰਨ ਆ। ਮੋਬਾਈਲ ਨੰਬਰ ਆਪਣਾ ਹੈਗਾ 8847095609। ਇੱਧਰ ਦੇਖੋ ਗਾਂ ਦੀ ਫੇਸ ਕੁਆਲਿਟੀ, ਪੂਰੀ ਫੁੱਲ ਵੱਡੀ ਗਾਂ ਆ, ਪੂਰੀ ਜੰਮੀ ਪਲੀ ਆ। ਆਹ ਥਣ ਚੈੱਕ ਕਰੋ, ਤੁਹਾਨੂੰ ਦੁਬਾਰਾ ਫਿਰ ਥਣ ਚੈੱਕ ਕਰਾਉਂਦੇ ਆ। ਪੂਰੀ ਹੱਥ ਦੀ ਚਵਾਈ ਵਾਲਾ ਥਣ ਆ, ਪੂਰੀਆਂ ਫੁੱਲ ਨਾੜਾਂ ਤੇ ਪੂਰੀ ਲੈਂਥ ਵਾਲੀ ਗਾਂ ਆ। ਇੱਧਰ ਦੇਖੋ, ਪੂਰੀ ਜੰਮੀ ਪਲੀ ਆ। ਸਾਰੇ ਵੀਰਾਂ ਨੂੰ ਬੇਨਤੀ ਆ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਬੈਲ ਆਉਣ ਦਾ ਘੰਟੀ ਵਾਲਾ ਬਟਨ ਦਬਾਓ ਤਾਂ ਜੋ ਕਿ ਆਉਣ ਵਾਲੀ ਵੀਡੀਓ ਦਾ ਹਰ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿੰਨੇ ਵੀਰ ਭਰਾ ਨੇ ਗਾਂ ਖਰੀਦਣੀ ਹੋਵੇ, ਆਪਾਂ ਤੁਹਾਨੂੰ ਆਪਣਾ ਫਿਰ ਦੁਬਾਰਾ ਐਡਰੈਸ ਨੋਟ ਕਰਾ ਦਿੰਦੇ ਆ। ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ, ਤਹਿਸੀਲ ਪੱਟੀ ਆ, ਪਿੰਡ ਆਪਣਾ ਖੇਮਕਰਨ ਆ, ਨਾਮ ਮੇਰਾ ਸੇਠੀ ਵਪਾਰੀ ਆ, ਮੋਬਾਈਲ ਨੰਬਰ 8847095609। ਸਾਰਿਆਂ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ।